ਭਾਰਤੀ ਕ੍ਰਿਕਟਰ Abhishek Sharma ਦੀ ਜੋ ਭੈਣ ਨੇ, ਉਹਨਾਂ ਦੇ ਆਨੰਦ ਕਾਰਜ ਹੋਣ ਤੋਂ ਬਾਅਦ ਅੱਜ ਇਸ ਹੋਟਲ ਦੇ ਵਿੱਚ ਉਹਨਾਂ ਦੇ ਜੋ ਵਿਆਹ ਦਾ ਫੰਕਸ਼ਨ ਜਿਹੜਾ ਇੱਥੇ ਕੀਤਾ ਜਾਣਾ, ਤਾਂ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਸੂਬੇ ਦੇ ਮੁੱਖ ਮੰਤਰੀ ਹੈਗੇ ਨੇ, ਉਹ ਕੁਛ ਹੀ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ। ਲੇਕਿਨ ਉਹਨਾਂ ਤੇ ਪਹੁੰਚਣ ਤੋਂ ਪਹਿਲਾਂ ਜੋ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਇੱਥੇ ਕੀਤੇ ਗਏ ਨੇ, ਉਸ ਦੀਆਂ ਵੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਕੀਤੇ ਗਏ ਨੇ। ਨਾਲ ਦੀ ਨਾਲ ਦੱਸ ਦਈਏ ਕਿ ਆਨੰਦ ਕਾਰਜ ਹੋਣ ਤੋਂ ਬਾਅਦ ਜੋ ਨਵੀਂ ਜੋੜੀ ਆ, ਨਵੀਂ ਵਿਆਹੀ ਜੋੜੀ ਆ, ਉਹ ਵੀ ਇੱਥੇ ਪਹੁੰਚ ਚੁੱਕੀ ਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਉਹਨਾਂ ਦੀਆਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਤਾਂ ਇਸ ਗੱਡੀ ਦੇ ਵਿੱਚ ਹੁਣ ਉਹਨਾਂ ਦੀ ਜਿਹੜੀ ਇੱਕ ਰਾਇਲ ਐਂਟਰੀ ਕੀਤੀ ਜਾਣੀ ਆ। ਤਾਂ ਇਹ ਦੇਖ ਸਕਦੇ ਹੋ ਕਿ ਇੱਕ ਬਹੁਤ ਹੀ ਕਲਾਸਿਕ ਲੁੱਕ ਕਹਿ ਸਕਦੇ ਹਾਂ ਕਿ ਇਸ ਵਿਆਹ ਦੇ ਵਿੱਚ ਜਦੋਂ ਹੁਣ ਜੋ ਆਨੰਦ ਕਾਰਜ ਹੋਣ ਤੋਂ ਬਾਅਦ ਇੱਥੋਂ ਜਿਹੜਾ ਹੁਣ ਐਂਟਰੀ ਕੀਤੀ ਜਾਣੀ ਆ, ਤਾਂ ਕੋਮਲ ਸ਼ਰਮਾ ਜੋ ਨੇ ਲਵਿਸ਼ ਓਬਰੋਏ ਦੇ ਨਾਲ ਵਿਆਹ ਬੰਧਨ 'ਚ ਬੰਨ੍ਹ ਚੁੱਕੇ ਨੇ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ ਕੁਝ ਹੀ ਸਮੇਂ ਦੇ ਵਿੱਚ ਇੱਥੇ ਜਦੋਂ ਨਵੀਂ ਵਿਆਹੀ ਜੋੜੀ ਪਹੁੰਚੇਗੀ ਤਾਂ ਉਹਨਾਂ ਵੱਲੋਂ ਇਸ ਗੱਡੀ ਦੇ ਵਿੱਚ ਬੈਠ ਕੇ ਜੋ ਇਸ ਹੋਟਲ ਦੇ ਅੰਦਰ ਜਾਇਆ ਜਾਏਗਾ। ਤੇ ਦੱਸ ਦਈਏ ਕਿ Abhishek Sharma ਜੋ ਕਿ ਭਾਰਤੀ ਕ੍ਰਿਕਟਰ ਨੇ, ਤਾਂ ਉਹ ਆਪਣੀ ਭੈਣ ਦੇ ਵਿਆਹ ਦੇ ਵਿੱਚ ਨਹੀਂ ਪਹੁੰਚੇ ਕਿਉਂਕਿ ਮੈਚ ਸੀਗਾ, ਤਾਂ ਉਸ ਵਾਸਤੇ ਉਹਨਾਂ ਵੱਲੋਂ ਜੋ ਕ੍ਰਿਕਟ ਖੇਡਣ ਵਾਸਤੇ ਜਿਹੜਾ ਬਾਹਰ ਜਾਇਆ ਜਾਂਦਾ ਹੈ ਜਿੱਥੇ ਮੈਚ ਹੋਣਾ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਇਹ ਦੇਖ ਸਕਦੇ ਹੋ ਕਿ ਆਨੰਦ ਕਾਰਜ ਹੋਣ ਤੋਂ ਬਾਅਦ ਅੱਜ ਜੋ ਨਵੀਂ ਵਿਆਹੀ ਜੋੜੀ ਆ, ਉਹ ਹੁਣ ਹੋਟਲ ਵਿਖੇ ਫਾਰਮ ਵਿਖੇ ਜਿਹੜੀ ਆ ਉਹ ਪਹੁੰਚ ਰਹੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਵੱਖ-ਵੱਖ ਸਿਆਸਤਦਾਨ ਵੀ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ। ਤਾਂ ਜੋ ਵਿਧਾਇਕ ਨੇ ਅਜੇ ਗੁਪਤਾ, ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਅਜੇ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ। ਤਾਂ ਗੁਪਤਾ ਜੀ, ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਕਿਵੇਂ ਵੇਖਦੇ ਹੋ? ਕਿਉਂਕਿ ਕਾਫੀ ਖੁਸ਼ੀਆਂ ਦਿਨ ਆ, Abhishek Sharma ਹੋਣਾ ਨੇ ਜਿਹੜਾ ਭਾਰਤ ਦਾ ਨਾਂ ਰੋਸ਼ਨ ਕੀਤਾ ਮੈਚ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਪੂਰੀ ਦੁਨੀਆ ਦੇ ਵਿੱਚ ਜਿਹੜਾ ਨਾਮ ਰੋਸ਼ਨ ਕੀਤਾ Abhishek Sharma ਜੀ ਨੇ, ਤੇ ਅੱਜ ਉਹਨਾਂ ਦੀ ਸਿਸਟਰ ਦੀ ਮੈਰਿਜ ਹੈ। ਮੈਂ ਉਹਨਾਂ ਨੂੰ ਆਪਣੀਆਂ ਸ਼ੁਭ ਕਾਮਨਾਵਾਂ ਜਿਹੜੀਆਂ ਦੇਣ ਲਈ ਆਇਆ। ਰਾਜਕੁਮਾਰ ਸ਼ਰਮਾ ਜੀ ਮੇਰੇ ਪੁਰਾਣੇ ਦੋਸਤ ਨੇ, ਉਹਨਾਂ ਦੇ ਪਿਤਾ ਜੀ। ਸੋ ਬਹੁਤ ਬਹੁਤ ਮੁਬਾਰਕਾਂ। ਇੱਕ ਨਵੀਂ ਜਿਹੜੀ ਫੈਮਿਲੀ ਦੀ ਨਵੀਂ ਪਾਰੀ ਸ਼ੁਰੂ ਹੋ ਰਹੀ ਹੈ, ਉਹਦੇ ਲਈ ਮੈਂ ਸਾਰੇ ਪਰਿਵਾਰ ਨੂੰ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਲੱਖ ਲੱਖ ਮੁਬਾਰਕਬਾਦ।
ਸੀਐਮ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ,
ਹਾਂਜੀ ਹਾਂਜੀ ਹਾਂਜੀ, ਆ ਰਹੇ ਜੀ, ਉਹ ਵੀ ਆ ਰਹੇ।
ਉਹਨਾਂ ਨਾਲ ਵੀ ਮੁਲਾਕਾਤ ਕਰੋ।
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ ਮੁਲਾਕਾਤ।
ਲੱਗਦਾ ਕਿ ਅੰਮ੍ਰਿਤਸਰ ਦਾ ਨਾਮ ਅਭਿਸ਼ੇਕ ਨੇ ਉੱਚਾ।
ਹਾਂ, ਪੂਰੀ ਦੁਨੀਆ ਦੇ ਵਿੱਚ ਅੰਮ੍ਰਿਤਸਰ ਦਾ ਨਾਮ ਜਿਹੜਾ ਉਸਨੇ ਰੋਸ਼ਨ ਕੀਤਾ ਬੱਚੇ ਨੇ। ਬਹੁਤ ਹੀ ਪ੍ਰੋਮਿਸਿੰਗ ਬੱਚਾ, ਔਰ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਹੋਰ ਵੀ ਵਧੀਆ ਰਿਜ਼ਲਟਸ ਆਉਣਗੇ।
ਜੀ, ਤਾਂ ਇਹ ਤਸਵੀਰਾਂ ਸਾਂਝੇ ਕੀਤੀਆਂ ਨੇ। ਤਾਂ ਅਜੇ ਜੀ, ਇੱਕ ਗੱਲ ਹੋ ਰਿਹਾ ਕਿ ਅਭਿਸ਼ੇਕ ਅੱਜ ਜ਼ਰੂਰ ਇੱਥੇ ਮੌਜੂਦ ਨਹੀਂ ਗਏ, ਉਹ ਫੇਰ ਕ੍ਰਿਕਟ ਵਾਸਤੇ ਜਿਹੜੇ ਆ ਬਾਹਰ ਗਏ ਹੋਏ।
ਹਾਂ, ਉਹਨਾਂ ਨੂੰ ਇੰਡੀਆ ਏ ਦੀ ਕੋਈ ਟੀਮ ਲਈ ਕੋਈ ਇੰਪੋਰਟੈਂਟ ਮੈਚ ਸੀਗਾ, ਕੱਲ੍ਹ ਹੀ ਉਹ ਗਏ ਨੇ ਤੇ ਕੋਈ ਨਹੀਂ, ਬਾਕੀ ਅਸੀਂ ਲੋਕ ਸਾਰੇ ਉੱਥੇ ਹੈਗੇ ਆ।
ਜੀ।
ਹਾਂ,
ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖਿਆ ਕਿ ਜੋ ਵਿਧਾਇਕ ਨੇ ਅਜੇ ਗੁਪਤਾ, ਉਹ ਅੱਜ ਇੱਥੇ ਪਹੁੰਚੇ ਨੇ। ਨਾਲ ਦੀ ਨਾਲ ਦੱਸ ਦਈਏ ਕਿ ਹੁਣ ਇਸ ਹੋਟਲ ਦੇ ਵਿੱਚ ਜੋ ਨੇ ਸਰਦਾਰ ਭਗਵੰਤ ਸਿੰਘ ਮਾਨ ਜੋ ਨੇ ਸੂਬੇ ਦੇ ਮੁੱਖ ਮੰਤਰੀ ਜੋ, ਉਹ ਵੀ ਇੱਥੇ ਪਹੁੰਚ ਰਹੇ ਨੇ। ਲੇਕਿਨ ਉਹਨਾਂ ਦੇ ਨਾਲ ਪਹੁੰਚਣ ਤੋਂ ਪਹਿਲਾਂ ਇੱਥੇ ਸਿਕਿਉਰਿਟੀ ਦੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੂਰੀ ਰੋਡ ਦੀ ਗੱਲ ਕਰੀਏ ਜਾਂ ਅਸੀਂ ਇਸ ਹੋਟਲ ਦੀ ਗੱਲ ਕਰੀਏ ਤਾਂ ਪੂਰਨ ਤੌਰ ਦੇ ਉੱਤੇ ਜਿਹੜੇ ਆ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕਰ ਲਿੱਤੇ ਗਏ ਨੇ। ਜਿੱਥੇ ਵੀ ਨਜ਼ਰ ਜਾਂਦੀ ਹੈ ਤਾਂ ਪੁਲਿਸ ਹੀ ਪੁਲਿਸ ਜਿਹੜੀ ਆ ਜ਼ਿਆਦਾਤਰ ਦਿਖਾਈ ਦਿੰਦੀ ਆ, ਕਿਉਂਕਿ ਕਾਫੀ ਵੱਡੇ ਚਿਹਰੇ ਜਿਹੜੇ ਨੇ ਅੱਜ ਇਸ ਵਿਆਹ ਮੌਕੇ ਜਿਹੜੇ ਇੱਥੇ ਪਹੁੰਚ ਰਹੇ ਨੇ, ਕਿਉਂਕਿ ਆਨੰਦ ਕਾਰਜ ਵੇਲੇ ਪਰਿਵਾਰ ਸੀਗਾ ਉਸ, ਜੇ ਆਪਾਂ ਗੁਰੂ ਘਰ ਦੀ ਗੱਲ ਕਰੀਏ ਤਾਂ ਉੱਥੇ ਮੌਜੂਦ ਸੀਗਾ। ਲੇਕਿਨ ਹੁਣ ਇਸ ਹੋਟਲ ਦੇ ਵਿੱਚ ਜਿੰਨੇ ਵੀ ਵੀਆਈਪੀਜ਼ ਹੈਗੇ ਨੇ, ਵੀਵੀਆਈਪੀਜ਼ ਹੈਗੇ ਨੇ, ਤਾਂ ਉਹ ਸਾਰੇ ਇਸ ਜੋ ਹੋਟਲ ਦੇ ਵਿੱਚ ਪਹੁੰਚਣਗੇ। ਤਾਂ ਮੁੱਖ ਮੰਤਰੀ ਸਾਹਿਬਾਨ ਵੀ ਜਿਹੜੇ ਨੇ ਇਸ ਹੋਟਲ ਦੇ ਵਿੱਚ ਕੁਝ ਸਮੇਂ ਦੇ ਵਿੱਚ ਪਹੁੰਚਣਗੇ। ਨਾਲ ਦੀ ਨਾਲ ਦੱਸ ਦਈਏ ਕਿ ਜਦੋਂ ਜੋ ਵਿਆਹ ਪੁਰਬ ਮੌਕੇ, ਜੇ ਕਹਿ ਸਕਦੇ ਹਾਂ ਕਿ ਇਸ ਵਿਆਹ ਦੀ ਗੱਲ ਕਰ ਲਈਏ, ਆਨੰਦ ਕਾਰਜਾਂ ਦੀ ਗੱਲ ਕਰ ਲਈਏ, ਤਾਂ ਉਸ ਤੋਂ ਬਾਅਦ ਹੁਣ ਜਿਹੜਾ ਕਹਿ ਸਕਦੇ ਹਾਂ ਕਿ ਜੋ ਨਵਾਂ ਵਿਆਹ ਜੋੜਾ ਆ ਤਾਂ ਉਹ ਹੁਣ ਇਸ ਹੋਟਲ 'ਚ ਪਹੁੰਚਣ ਤੋਂ ਪਹਿਲਾਂ ਇਸ ਗੱਡੀ ਦੇ ਉੱਤੇ ਜਿਹੜਾ ਸਵਾਰ ਹੋ ਕੇ ਅੰਦਰ ਇੱਕ ਰਾਇਲ ਲੁੱਕ ਦੇ ਵਿੱਚ ਕਹਿ ਸਕਦੇ ਹਾਂ ਕਿ ਇਸ ਹੋਟਲ ਦੇ ਵਿੱਚ ਐਂਟਰੀ ਕਰੇਗਾ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਜੋ ਕਹਿ ਸਕਦੇ ਕਿ ਨਵਾਂ ਵਿਆਹ ਜੋੜਾ ਆ ਉਹ ਵੀ ਇੱਥੇ ਪਹੁੰਚ ਚੁੱਕਿਆ। ਤਾਂ ਹੁਣ ਕੁਝ ਸਮੇਂ ਦੇ ਵਿੱਚ ਉਹਨਾਂ ਵੱਲੋਂ ਹੁਣ ਇਸ ਹੋਟਲ ਦੇ ਵਿੱਚ ਜਿਹੜੀ ਐਂਟਰੀ ਕੀਤੀ ਜਾਏਗੀ ਤੇ ਨਾਲ ਦੀ ਨਾਲ ਸੂਬੇ ਦੇ ਮੁੱਖ ਮੰਤਰੀ ਜੋ ਨੇ ਉਹ ਵੀ ਕੁਝ ਸਮੇਂ ਦੇ ਵਿੱਚ ਇੱਥੇ ਪਹੁੰਚਣਗੇ ਤਾਂ ਨਵੇਂ ਵਿਆਹ ਜੋੜੇ ਨੂੰ ਜਿਹੜਾ ਆਸ਼ੀਰਵਾਦ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।